ਹਰ ਕਿਸੇ ਨੂੰ ਆਪਣਾ ਫਰਜ਼ ਪਛਾਣਨ ਦੀ ਲੋੜ ਹੈ। ਅੱਜ ਸਾਡਾ ਪਰਿਵਾਰ ਕੇਵਲ ਨਾਮ ਕਰਕੇ ਸਿੱਖ ਅਖਵਾਉਂਦਾ ਏ, ਪਰ ਸਿੱਖੀ ਵਿੱਚ ਨਜ਼ਰ ਨਹੀਂ ਆਉਂਦੀ। ਸਿੱਖੀ ਕੇਵਲ ਇਹੀ ਨਾ ਹੋਵੇ ਕੇਵਲ ਬਾਹਰਲੀ ਦਸਤਾਰ ਤੇ ਬਾਹਰਲੇ ਦਾੜੇ ਤੱਕ ਹੀ ਰਹਿ ਜਾਵੇ। ਸਿੱਖੀ ਜਿਹੜੀ ਹੈ ਉਹ ਜੀਵਨ ਦੇ ਅੰਦਰੋਂ ਦਿਸਣੀ ਚਾਹੀਦੀ ਹੈ। ਸਿੱਖੀ ਕੀ ਹੈ? ਭਾਈ ਵੀਰ ਸਿੰਘ ਨੇ ਆਖਿਆ ਸੀ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਸੁਰਤ ਨੂੰ ਬਲਵਾਨ ਕਰਨ ਦਾ ਨਾਮ ਸਿੱਖੀ ਹੈ, ਤੇ ਸੁਰਤ ਬਲਵਾਨ ਤਾਂ ਹੋਣੀ ਹੈ ਜਿੱਦਣ ਬਾਣੀ ਨੂੰ ਆਪ ਪੜ੍ਹ ਕੇ, ਵਿਚਾਰ ਕੇ ਜੀਵਨ ਅੰਦਰ ਕਮਾਇਆ ਹੋਵੇਗਾ। ਭਗਤ ਪਰਮਾਨੰਦ ਜੀ ਆਖਦੇ ਨੇ, ਤੈ ਨਰ ਕਿਆ ਪੁਰਾਨ ਸੁਨ ਕੀਨਾ। ਕਹਿੰਦੇ ਕੀ ਕੀਤਾ ਤੂੰ ਸੁਣ ਕੇ, ਕਿਉਂਕਿ ਜੀਵਨ 'ਚ ਤਬਦੀਲੀ ਆਈ ਨਹੀਂ। ਜੇ ਜੀਵਨ 'ਚ ਤਬਦੀਲੀ ਆਈ ਹੈ ਫਿਰ ਤੇ ਬੜੀ ਚੰਗੀ ਗੱਲ ਹੈ, ਪਰ ਜੇ ਜੀਵਨ 'ਚ ਤਬਦੀਲੀ ਨਹੀਂ ਨਾ ਆਈ, ਉੱਥੇ ਦਾ ਉੱਥੇ ਹੀ ਹੈ ਹਿਸਾਬ ਕਿਤਾਬ, ਤੇ ਫਿਰ ਕਹਿਣਾ ਪੈਂਦਾ ਏ ਬਾਣੀ ਦੇ ਵਿੱਚ ਪਾਤਸ਼ਾਹ ਨੂੰ, ਹੇ ਭਲਿਆ ਤੂੰ ਕੀ ਕੀਤਾ, ਕੀ ਕੀਤਾ? ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਤੂੰ ਪਰਾਈ ਨਿੰਦਾ ਵੀ ਕਰੀ ਜਾਂਦਾ ਏ, ਉਹ ਵੀ ਤੇਰੇ ਮੁਖ ਤੋਂ ਛੁੱਟੀ ਨਹੀਂ, ਤੇਰਾ ਸਮਾਂ ਹੀ ਸਾਰੇ ਦਾ ਸਾਰਾ ਬਰਬਾਦ ਹੋ ਰਿਹਾ। ਆ ਜਿਹੜਾ ਮਨੁੱਖਾ ਜੀਵਨ ਦਾ ਸਮਾਂ ਕਰਨ ਵਾਸਤੇ ਕੀ ਆਇਆ ਸੀ, ਕਰੀ ਕੀ ਜਾਣਾ ਹੈ? ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ। ਇੱਥੇ ਆ ਕੇ ਹੋ ਕੀ ਰਿਹਾ? ਕਹਿੰਦੇ ਬੰਦੇ ਦਾ ਹਾਲ ਵੇਖ ਲਓ, ਬਾਟ ਪਾਰ ਘਰ ਮੂਸ ਬਿਰਾਨੋ, ਠੱਗੀਆਂ ਮਾਰਦਾ ਏ, ਡਾਕੇ ਮਾਰਦਾ ਏ, ਕਾਹਦੇ ਵਾਸਤੇ? ਪੇਟ ਭਰਿਆ ਅਪਰਾਧੀ। ਇਹ ਅਪਰਾਧੀ ਬਣ ਗਿਆ, ਆਪਣਾ ਪੇਟ ਭਰਨ ਵਾਸਤੇ ਇਹ ਸਾਰਾ ਕੁਝ ਚੱਲ ਰਿਹਾ। ਅੱਛਾ, ਧਾਰਮਿਕ ਗ੍ਰੰਥ ਦਾ ਪਾਠ ਸੁਣਦਾ ਜੇ, ਗੱਲ ਨੂੰ ਮੇਨ ਗੱਲ ਨੂੰ ਚੇਤੇ ਰੱਖਿਓ, ਬੜੇ ਧਾਰਮਿਕ ਗ੍ਰੰਥ ਸੁਣਦਾ ਏ, ਬੜੇ ਕੀਰਤਨ ਸੁਣਦਾ ਏ, ਬੜੀਆਂ ਕਥਾਵਾਂ ਸੁਣਦਾ ਏ, ਬੜੇ ਅਖੰਡ ਪਾਠ ਵੀ ਕਰਾਏ ਹੋ ਸਕਦੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਕਰਦਾ ਕੀ ਹੈ? ਠੱਗੀ ਵੀ ਮਾਰਦਾ ਏ, ਡਾਕੇ ਵੀ ਮਾਰਦਾ ਏ। ਹੁਣ ਇਹ ਸਭ ਕੁਝ ਅੱਜ ਨਹੀਂ ਹੁੰਦਾ। ਤੁਸੀਂ ਵੇਖੋ, ਤੁਸੀਂ ਇਤਿਹਾਸ ਨੂੰ ਪੜ੍ਹੋ ਜਰਾ, ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਇਆ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਹੈ ਨਾ, ਉਹਨਾਂ ਨੂੰ ਫਤਵਾ ਦੇਣ ਵਾਲਾ ਜਿਹੜਾ ਕਾਜ਼ੀ ਸੀ ਨਾ, ਉਸ ਕਾਜ਼ੀ ਦਾ ਨਾਮ ਸੀ ਕਾਜ਼ੀ ਅਬਦੁਲ ਵਹਾਬ ਅਲੀ ਵੋਰਾ। ਸ਼ਾਹੀ ਕਾਜ਼ੀ ਸੀਗਾ। ਜਿਵੇਂ ਅੱਜ ਦੇ ਸਮੇਂ ਦੇ ਉੱਤੇ ਸੁਪਰੀਮ ਕੋਰਟ ਦਾ ਜੱਜ ਹੈ, ਸੁਪਰੀਮ ਕੋਰਟ ਦੇ ਜੱਜ ਦੇ ਜਿੰਨੀ ਉਸ ਸ਼ਾਹੀ ਕਾਜ਼ੀ ਦੀ ਤਾਕਤ ਸੀਗੀ ਉਸ ਸਮੇਂ aurangzeb ਦਾ ਉਹ ਸ਼ਾਹੀ ਕਾਜ਼ੀ ਸੀਗਾ, ਉਹਦਾ ਨਾਮ ਸੀ ਕਾਜ਼ੀ ਅਬਦੁਲ ਵਹਾਬ ਅਲੀ ਵੋਰਾ। ਉਹਨੇ ਫਤਵਾ ਦਿੱਤਾ ਸੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਧੜ ਨਾਲੋਂ ਵੱਖ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਫਤਵਾ ਦੇਣ ਵਾਲਾ ਸੀਗਾ। ਹੁਣ ਫਤਵਾ ਤੇ ਉਹਨੇ ਦਿੱਤਾ। ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਚੱਤਰ ਈਸਵੀ, ਜਿਹੜੀ ਉਸ ਸਮੇਂ ਦੀ ਡੇਟ ਬਣਦੀ ਸੀਗੀ, ਉਦਣ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਹੁਣ ਇਸ ਤੋਂ ਬਾਅਦ ਇੱਕ ਹੋਰ ਘਟਨਾ ਵਾਪਰਦੀ ਹੈ।
ਗਿਆਰਾਂ ਨਵੰਬਰ ਨੂੰ ਸ਼ਹਾਦਤ ਹੁੰਦੀ ਹੈ ਤੇ ਠੀਕ ਪੰਦਰਾਂ ਦਿਨ ਬਾਅਦ ਛੱਬੀ ਨਵੰਬਰ ਸਨ ਸੋਲਾਂ ਸੌ ਪਚੱਤਰ ਈਸਵੀ ਵਾਲੇ ਦਿਨ ਉਹ ਕਾਜ਼ੀ ਵੀ ਜਿਹੜਾ ਸੀ ਨਾ, ਉਹ ਮਰ ਗਿਆ। ਉਹ ਕਾਜ਼ੀ ਮਰ ਗਿਆ। ਇਤਿਹਾਸਕਾਰਾਂ ਨੇ ਇਹ ਗੱਲ ਲਿਖੀ ਹੈ ਵੀ ਕਾਰਨ ਇਹ ਸੀਗਾ ਵੀ ਉਹਨੇ ਐਸਾ ਕੰਮ ਕਰ ਲਿਆ ਸੀ ਜਿਹੜਾ ਕਿ ਉਹਨੂੰ ਅੰਦਰੇ ਅੰਦਰ ਬੜਾ ਤੰਗ ਕਰ ਰਿਹਾ ਸੀ। ਹੁਣ ਫਤਵਾ ਤੇ ਉਹਨੇ ਸੁਣਾ ਦਿੱਤਾ, ਪਰ ਉਹਦੇ ਮਨ ਦੇ ਅੰਦਰ ਇਹ ਭਾਵਨਾ ਪੈਦਾ ਹੋ ਗਈ ਸੀ ਕਿ ਜੋ ਮੈਂ ਕਰ ਲਿਆ ਹੈ ਨਾ, ਉਹ ਮੈਂ ਬਹੁਤ ਗਲਤ ਕਰ ਦਿੱਤਾ ਹੈ। ਉਹਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਇਹ ਭਾਵਨਾ ਜਿਹੜੀ ਹੈ ਉਹ ਪੈਦਾ ਹੋ ਚੁੱਕੀ ਸੀ। ਇਸੇ ਗੱਲ ਨੂੰ ਸੋਚਦਾ ਰਿਹਾ, ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਜਾ ਚੁੱਕਿਆ ਸੀ ਉਹ ਕਾਜ਼ੀ ਜਿਹੜਾ ਸੀਗਾ। ਉਹ ਇਸੇ ਗੱਲ ਨੂੰ ਸੋਚੀ ਜਾਂਦਾ ਸੀ, ਸੋਚੀ ਜਾਂਦਾ ਸੀ। ਤੇ ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਜਿਹੜੀ ਉਹਦੀ ਡੈਥ ਵੀ ਹੋਈ ਨਾ, ਉਹ ਮਰਿਆ ਵੀ ਜਿਹੜਾ ਹੈ ਉਹ ਇਸੇ ਕਾਰਨ ਹੀ ਮਰਿਆ, ਇਸੇ ਕਾਰਨ ਹੀ ਮਰਿਆ। ਇਸੇ ਗੱਲ ਨੂੰ ਸੋਚ ਸੋਚ ਕੇ ਪੰਦਰਾਂ ਦਿਨ ਬਾਅਦ ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਜਿਹੜਾ ਪੱਖ ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਜਦੋਂ ਉਹ ਮਰਿਆ, ਜਦੋਂ ਉਹ ਮਰਿਆ ਉਸ ਸਮੇਂ ਦੀ ਸਰਕਾਰ ਨੇ ਸਿਪਾਹੀ ਭੇਜੇ, ਉਹਦੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ। ਜਦੋਂ ਉਹਦੇ ਘਰ ਦੇ ਵਿੱਚ ਛਾਪਾ ਵੱਜਾ, ਸਰਦਾਰ ਮਹਿੰਦਰ ਸਿੰਘ ਜੋਸ਼ ਹੋਣਾ ਦੀ ਕਿਤਾਬ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜੀਵਨ ਦੇ ਉੱਤੇ ਉਹਨਾਂ ਨੇ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਕਹਿੰਦੇ ਜਦੋਂ ਉਹਦੇ ਘਰ ਦੇ ਵਿੱਚ ਛਾਪਾ ਵੱਜਦਾ ਹੈ ਨਾ, ਨਿਕਲਿਆ ਪਤਾ ਕੀ? ਤੇਤੀ ਲੱਖ ਰੁਪਈਆ। ਉਸ ਸਮੇਂ ਦਾ ਜਿਹੜਾ ਔਰੰਗਜ਼ੇਬੀ ਸਿੱਕਾ ਚੱਲਦਾ ਸੀਗਾ, ਤੇਤੀ ਲੱਖ ਰੁਪਈਆ ਉਹਦੇ ਘਰੋਂ ਮਿਲਿਆ, ਸ਼ਾਹੀ ਕਾਜ਼ੀ ਦੇ ਘਰੋਂ। ਚਾਲੀ ਮਣ ਸੋਨਾ ਤੇ ਡੇਢ ਮਣ ਚਾਂਦੀ ਇਹ ਉਸ ਕਾਜ਼ੀ ਦੇ ਘਰੋਂ ਮਿਲਿਆ। ਚਾਲੀ ਮਣ ਚਾਂਦੀ, ਡੇਢ ਮਣ ਸੋਨਾ ਤੇ ਤੇਤੀ ਲੱਖ ਰੁਪਈਆ ਉਸ ਸਮੇਂ ਦਾ। ਇਹ ਸਰਦਾਰ ਮਹਿੰਦਰ ਸਿੰਘ ਜੋਸ਼ ਹੋਣਾ ਨੇ ਆਪਣੀ ਕਿਤਾਬ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਹੁਣ ਗੌਰ ਕਰਿਓ, ਉਸ ਸ਼ਾਹੀ ਕਾਜ਼ੀ ਦੇ ਕੋਲ ਇੰਨਾ ਕੁਝ ਇਹ ਕਿੱਥੋਂ ਆਇਆ ਸੀਗਾ? ਕਿ ਉਹ ਕੋਈ ਦੁਕਾਨ ਖੋਲ ਕੇ ਬੈਠਾ ਹੋਇਆ ਸੀ, ਵਪਾਰ ਕਰਦਾ ਸੀਗਾ, ਕਰਿਆਨੇ ਦੀ ਦੁਕਾਨ ਸੀ ਉਹਦੀ, ਜਾਂ ਉਹ ਸੇਬ ਕੇਲਿਆਂ ਦੀ ਰੇਹੜੀ ਲਾ ਕੇ ਉਹਨੇ ਇੰਨੇ ਪੈਸੇ ਇਕੱਠੇ ਕਰ ਲਏ ਸੀ, ਜਾਂ ਕੋਈ ਹੋਰ ਕੰਮ ਕਰਦਾ ਸੀ? ਨਹੀਂ, ਨਾ ਉਹ ਕੋਈ ਬਿਜ਼ਨਸ ਕਰਦਾ ਸੀ, ਨਾ ਉਹ ਕੋਈ ਇਦਾਂ ਦੀ ਕੋਈ ਨੌਕਰੀ ਕਰਦਾ ਸੀ, ਤੇ ਨਾ ਹੀ ਉਹ ਕੋਈ ਇਦਾਂ ਵਪਾਰ ਕਰਦਾ ਸੀਗਾ। ਜਿੰਨਾ ਵੀ ਉਹਦੇ ਕੋਲ ਧਨ ਸੀ ਨਾ, ਉਹ ਸਾਰੇ ਦਾ ਸਾਰਾ ਧਨ ਆਇਆ ਪਤਾ ਕਿੱਥੋਂ ਸੀ? ਠੱਗੀਆਂ ਮਾਰ ਕੇ, ਠੱਗੀਆਂ ਮਾਰ ਕੇ। ਵੈਸੇ ਉਹਦੇ ਹੱਥ ਵਿੱਚ ਮਾਲਾ ਵੀ ਹੈ। ਗੁਰੂ ਨਾਨਕ ਸਾਹਿਬ ਨੇ ਆਖਿਆ ਨਾ, ਕਹਿੰਦੇ ਵੇਖ ਲਓ ਹਾਲ ਕੀ ਹੈ, ਸਮਾਜ ਦੇ ਵਿੱਚ ਐਸਾ ਸਿਸਟਮ ਚੱਲ ਰਿਹਾ ਜਿੱਥੇ ਧਾਰਮਿਕ ਆਗੂ ਬਾਹਰਲੇ ਤੌਰ ਦੇ ਉੱਤੇ ਜਿਹੜੀ ਆਪਣੀ ਦਿੱਖ ਬਣਾ ਕੇ ਬੈਠਾ ਹੋਇਆ ਹੈ ਨਾ, ਉਹ ਬੜੀ ਧਰਮੀਆਂ ਵਾਲੀ ਹੈ, ਉਹ ਬੜੀ ਧਰਮੀਆਂ ਵਾਲੀ ਹੈ। ਹੁਣ ਉਸ ਕਾਜ਼ੀ ਦੇ ਹੱਥ ਦੇ ਵਿੱਚ ਵੀ ਮਾਲਾ ਹੈ। ਕਾਜ਼ੀ ਹੋਏ ਕੈ ਬਹਿ ਨਿਆਏ, ਕਾਜ਼ੀ ਜਿਹੜਾ ਏ ਉਹ ਨਿਆਂ ਦੀ ਕੁਰਸੀ ਦੇ ਉੱਤੇ ਬਹਿੰਦਾ ਹੈ। ਕਾਜ਼ੀ ਹੋਏ ਕੈ ਬਹਿ ਨਿਆਏ ਫੇਰੇ ਤਸਬੀਹ, ਤਸਬੀਹ ਕਹਿੰਦੇ ਨੇ ਮਾਲਾ ਨੂੰ, ਬਾਹਰਲੇ ਤੌਰ ਦੇ ਉੱਤੇ ਤਸਬੀਹ ਫੇਰਦਾ ਪਿਆ, ਮਾਲਾ ਵੀ ਬੜੀ ਫੇਰਦਾ ਏ, ਆਪਣੇ ਆਪ ਨੂੰ ਧਰਮੀ ਸਿੱਧ ਕਰਦਾ ਏ।
ਤੇ ਆਪਣੀ ਕੁਰਾਨ ਵੀ ਪੜ੍ਹਦਾ ਹੋਵੇਗਾ, ਆਪਣੇ ਧਾਰਮਿਕ ਗ੍ਰੰਥ ਨੂੰ ਵੀ ਪੜ੍ਹਦਾ ਹੋਵੇਗਾ। ਕਹਿੰਦੇ ਕਾਜ਼ੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ। ਪਰ ਕਰਦਾ ਪਤਾ ਕੀ ਇਹ? ਬੜਾ ਖੁਦਾ ਖੁਦਾ ਕਰਦਾ ਏ, ਮਾਲਾ ਵੀ ਬੜੀ ਫੇਰਦਾ ਏ, ਤਸਬੀਹ ਬੜੀ ਫੇਰਦਾ ਏ, ਪਰ ਕਹਿੰਦੇ ਵੱਢੀ ਲੈ ਕੇ ਹੱਕ ਗਵਾਏ, ਰਿਸ਼ਵਤ ਲੈ ਕੇ ਹੱਕ ਗਵਾ ਰਿਹਾ, ਵੱਢੀ ਲੈ ਕੇ ਹੱਕ ਗਵਾਏ। ਹੁਣ ਜਿਹਦੇ ਵਿਚਾਰੇ ਗਰੀਬ ਦੇ ਨਾਲ ਧੱਕਾ ਹੋਇਆ ਨਾ, ਇਹਨੇ ਵੱਢੀ ਲੈ ਲਈ ਅਮੀਰ ਬੰਦੇ ਦੇ ਕੋਲੋਂ, ਰਿਸ਼ਵਤ ਲੈ ਲਈ ਅਮੀਰ ਬੰਦੇ ਦੇ ਕੋਲੋਂ, ਕਿਸੇ ਗਰੀਬੜੇ ਨਾਲ ਵਿਚਾਰੇ ਨਾਲ ਧੱਕਾ ਕਰ ਦਿੱਤਾ। ਉਹ ਗਰੀਬ ਬੰਦਾ ਇਹਦੇ ਕੋਲ ਆਇਆ, ਕਾਜ਼ੀ ਸਾਹਿਬ ਮੈਂ ਤੁਹਾਡੇ ਉੱਤੇ ਭਰੋਸਾ ਕੀਤਾ ਸੀਗਾ, ਮੈਂ ਤੇ ਇਹ ਜਾਣਿਆ ਸੀ ਤੁਸੀਂ ਧਾਰਮਿਕ ਆਗੂ ਵੀ ਹੋ, ਜਿਹੜਾ ਨਿਆਂ ਕਰੋਗੇ ਉਹ ਤੁਹਾਡਾ ਨਿਆਂ ਸਹੀ ਹੋਵੇਗਾ, ਤੁਸੀਂ ਨਿਆਂ ਗਲਤ ਨਹੀਂ ਕਰ ਸਕਦੇ, ਪਰ ਕਾਜ਼ੀ ਸਾਹਿਬ ਤੁਸੀਂ ਚੰਗਾ ਨਾ ਕੀਤਾ, ਮੇਰੇ ਨਾਲ ਜੋ ਇਹ ਤੁਸੀਂ ਭਾਣਾ ਵਰਤਾਇਆ ਏ, ਉਹਦੇ ਕੋਲੋਂ ਰਿਸ਼ਵਤ ਲੈ ਕੇ ਉਹਨੂੰ ਜਿਤਾ ਦਿੱਤਾ। ਸੱਚਾ ਮੈਂ ਸੀਗਾ, ਉਹ ਝੂਠਾ ਸੀਗਾ, ਸੱਚੇ ਨੂੰ ਤੁਸੀਂ ਹਰਾ ਦਿੱਤਾ ਤੇ ਝੂਠੇ ਨੂੰ ਜਿਤਾ ਦਿੱਤਾ, ਇਹ ਚੰਗਾ ਨਹੀਂ ਕੀਤਾ ਤੁਸੀਂ। ਪਰ ਹੁਣ ਉਹਨੇ ਰਿਸ਼ਵਤ ਲਈ ਹੋਈ ਹੈ ਨਾ, ਵੱਢੀ ਲੈ ਕੇ ਹੱਕ ਗਵਾਏ, ਰਿਸ਼ਵਤ ਲਈ ਹੋਈ ਹੈ। ਕਰਦਾ ਪਤਾ ਕੀ ਹੈ? ਆਪਣੀ ਧਰਮ ਦੀ ਪੁਸਤਕ ਖੋਲਦਾ ਹੈ ਤੇ ਉੱਥੋਂ ਪੜ੍ਹ ਕੇ ਦੱਸਦਾ ਹੈ, ਜੇ ਕੋਈ ਪੁੱਛੇ ਤਾਂ ਪੜ੍ਹ ਸੁਣਾਏ। ਜੇ ਕੋਈ ਉਹਨੂੰ ਪੁੱਛਦਾ ਹੈ ਨਾ, ਸਵਾਲ ਕਰਦਾ ਹੈ, ਤੇ ਉਹਨੂੰ ਪੜ੍ਹ ਕੇ ਸੁਣਾਉਂਦਾ ਹੈ, ਆਹ ਵੇਖ ਫਲਾਣੇ ਪੰਨੇ ਦੇ ਉੱਤੇ ਆਹ ਗੱਲ ਲਿਖੀ ਹੋਈ ਹੈ, ਆਹ ਵੇਖ ਫਲਾਣੇ ਪੰਨੇ ਦੇ ਉੱਤੇ ਆਹ ਗੱਲ ਲਿਖੀ ਹੋਈ ਹੈ, ਫਲਾਣੇ ਗ੍ਰੰਥ ਦੇ ਵਿੱਚ ਆਹ ਗੱਲ ਲਿਖੀ ਹੈ, ਫਲਾਣੀ ਕਿਤਾਬ 'ਚ ਆਹ ਗੱਲ ਲਿਖੀ ਹੈ। ਹੁਣ ਵਿਚਾਰਾ ਜਿਹਨੂੰ ਕੁਝ ਨਹੀਂ ਪਤਾ ਉਹ ਤਾਂ ਕਹੇਗਾ ਹੀ ਨਾ ਵੀ ਕਾਜ਼ੀ ਜੋ ਕਹਿੰਦਾ ਹੋਵੇਗਾ ਉਹ ਠੀਕ ਹੀ ਕਹਿੰਦਾ ਹੋਵੇਗਾ, ਇਹ ਕਿੱਥੇ ਗਲਤ ਕਹਿ ਸਕਦਾ, ਵੇਖੋ ਧਾਰਮਿਕ ਗ੍ਰੰਥਾਂ ਦਾ ਹਵਾਲਾ ਨਹੀਂ ਦੇ ਰਿਹਾ। ਹੁਣ ਜਿੰਨੇ ਵੀ ਧਾਰਮਿਕ ਗ੍ਰੰਥ ਖੋਲੇ ਨੇ ਉਹ ਇਹ ਨਹੀਂ ਕਹਿੰਦੇ ਵੀ ਕਿਸੇ ਦੇ ਉੱਤੇ ਤੁਸੀਂ ਧੱਕਾ ਕਰੋ। ਅਸਲ ਵਿੱਚ ਪੰਕਤੀ ਆਪਣੇ ਧਾਰਮਿਕ ਗ੍ਰੰਥ ਦੀ ਪੜ੍ਹਦਾ ਏ, ਪਰ ਅਰਥ ਉਹਦੇ ਆਪਣੇ ਮੁਤਾਬਕ ਕਰਦਾ ਏ। ਹਿਸਾਬ ਇਹ ਹੈ। ਤੇ ਐਸਾ ਅੱਜ ਨਹੀਂ ਵਾਪਰਦਾ, ਅੱਜ ਵੀ ਤੇ ਐਸਾ ਹੀ ਵਾਪਰ ਰਿਹਾ ਏ। ਫਰਕ ਕੀ ਹੈ? ਗੱਲ ਸਿੱਖ ਨੇ ਮੰਨਣੀ ਸੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ, ਇੱਥੇ ਹੋਰ ਕਿਸੇ ਦੀ ਗੱਲ ਨਹੀਂ ਸੀ ਮੰਨਣੀ, ਭਾਵੇਂ ਵੱਡੇ ਤੋਂ ਵੱਡਾ ਆਪਣਾ ਕੋਈ ਆਪਣੇ ਆਪ ਨੂੰ ਕੋਈ ਧਾਰਮਿਕ ਆਗੂ ਅਖਵਾਉਣ ਵਾਲਾ ਹੀ ਕਿਉਂ ਨਾ ਆ ਜਾਵੇ। ਗੱਲ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ ਸੀ। ਪਰ ਇੱਥੇ ਵੀ ਜਦੋਂ ਅੱਜ ਦੇ ਅਖੌਤੀ ਧਾਰਮਿਕ ਆਗੂ, ਅੱਜ ਦੇ ਅਖੌਤੀ jathedar ਜਦੋਂ ਆਪਣੇ ਫਤਵੇ ਸੁਣਾਉਂਦੇ ਨੇ ਨਾ, ਸਿੱਖ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਭੁੱਲ ਜਾਂਦਾ ਏ ਤੇ ਉਹਨਾਂ ਵਾਲੇ ਪਾਸੇ ਨੂੰ ਜ਼ਿਆਦਾ ਧਿਆਨ ਦਿੰਦਾ। ਇਹ ਸਾਡੇ ਲੋਕਾਂ ਦਾ ਹਾਲ ਹੈ ਅੱਜ ਦੇ ਟਾਈਮ ਉੱਤੇ। ਹੁਣ ਜਿਵੇਂ ਕਾਜ਼ੀ ਰਿਸ਼ਵਤ ਲੈਂਦਾ ਸੀ, ਕਿ ਅੱਜ ਦੇ jathedar ਰਿਸ਼ਵਤ ਨਹੀਂ ਲੈਂਦੇ? ਹਿਸਾਬ ਕਿਤਾਬ ਤੇ ਉਦਾਂ ਦਾ ਹੀ ਹੈ ਨਾ। ਇੱਥੇ ਵੀ ਬਾਬਿਆਂ ਦੇ ਕੋਲੋਂ ਸੋਨੇ ਦੇ ਖੰਡੇ ਲੈ ਕੇ ਬਲਾਤਕਾਰੀ ਬਾਬਿਆਂ ਨੂੰ ਸਿੱਧ ਕਰ ਦਿੱਤਾ ਜੀ ਇਹਦੇ ਵਰਗਾ ਤੇ ਮਹਾਂਪੁਰਖ ਹੀ ਕੋਈ ਨਹੀਂ ਹੈਗਾ। ਬਲਾਤਕਾਰੀ ਬਾਬਿਆਂ ਦੇ ਕੋਲੋਂ ਖੰਡੇ ਲੈ ਕੇ ਤੇ ਉਹਨਾਂ ਨੂੰ ਇਹ ਪੁਰਸਕਾਰ ਦੇ ਦਿੱਤੇ ਜਾਂਦੇ ਨੇ ਜੀ ਇਹ ਮਹਾਨ ਸੰਤ ਹੈ, ਇਹਦੇ ਵਰਗਾ ਤੇ ਸੰਤ ਹੀ ਦੁਨੀਆ ਉੱਤੇ ਕੋਈ ਨਹੀਂ ਹੈਗਾ। ਵੀ ਲੱਖ ਲਾਹਨਤ ਤੁਹਾਡੇ ਉੱਤੇ ਇਹੋ ਜਿਹਿਆਂ ਦੇ, ਵੀ ਜਿਹਨੇ ਸਮਾਜ ਦੇ ਵਿੱਚ ਐਡਾ ਗੰਦ ਪਾਇਆ ਹੋਇਆ ਉਹਨੂੰ ਤੁਸੀਂ ਮਹਾਨ ਸੰਤ ਦਾ ਖਿਤਾਬ ਦਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਪਰ ਦਿੱਤੇ ਜਾ ਰਹੇ ਨੇ ਨਾ, ਕਿਉਂਕਿ ਵੱਢੀ ਲੈ ਕੇ ਹੱਕ ਹੱਕ ਗਵਾਏ। ਕਿਉਂਕਿ ਜਦੋਂ ਉਹੀ ਬਾਬੇ ਲੋਕ ਇਹਨਾਂ ਨੂੰ ਆਪਣਿਆਂ ਉੱਥੇ ਸਮਾਗਮਾਂ ਦੇ ਵਿੱਚ ਸੱਦਦੇ ਨੇ, ਆਪਣੇ ਡੇਰਿਆਂ ਵਿੱਚ ਸੱਦਦੇ ਨੇ, ਤੇ ਲਿਫਾਫੇ ਜਿਹੜੇ ਉਹ ਮੋਟੇ-ਮੋਟੇ ਜੇਬਾਂ 'ਚ ਪੈ ਜਾਂਦੇ ਨੇ। ਫਿਰ ਜਿਹਦੇ ਜੇਬ 'ਚ ਮੋਟੇ-ਮੋਟੇ ਲਿਫਾਫੇ ਪਏ ਹੋਣ, ਜਿਹਨੂੰ ਸੋਨੇ ਦੇ ਖੰਡੇ ਮਿਲੇ ਹੋਣ, ਅੱਗਿਓਂ ਤਾਰੀਫਾਂ ਕਰ ਹੀ ਦਿੰਦਾ ਏ ਨਾ। ਪਾਤਸ਼ਾਹ ਨੇ ਤਾਂ ਹੀ ਉਹਦੇ ਬਾਣੀ 'ਚ ਇਹ ਗੱਲ ਆਖ ਦਿੱਤੀ ਸੀ ਨਾ, ਕਹਿੰਦੇ ਵੇਖੋ ਵਡਿਆਈ ਕਿਹਦੀ ਹੋ ਰਹੀ ਹੈ, ਵਡਿਆਈ ਬੰਦਾ ਉਹਦੀ ਕਰਦਾ ਏ ਜਿੱਥੋਂ ਬੰਦੇ ਨੂੰ ਕੁਝ ਮਿਲਦਾ ਹੋਵੇ, ਉੱਥੋਂ ਹੀ ਉਹ ਉਹਦੀ ਵਡਿਆਈ ਹੁੰਦੀ ਹੈ। ਤਾਈਓ ਤਾਂ ਬਾਣੀ ਚ ਆਖਿਆ ਨਾ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਹੁਣ ਪਾਤਸ਼ਾਹ ਨੇ ਤੇ ਇਹ ਲਫ਼ਜ਼ ਅਕਾਲ ਪੁਰਖ ਵਾਸਤੇ ਵਰਤੇ ਸੀ ਕਿ ਜਿਸ ਅਕਾਲ ਪੁਰਖ ਦਾ ਦਿੱਤਾ ਹੇ ਭਲਿਆ ਤੂੰ ਖਾਨਾ ਏ, ਜੇ ਸ਼ਾਬਾਸ਼ ਕਹਿਣਾ ਈ ਤੇ ਉਸ ਅਕਾਲ ਪੁਰਖ ਨੂੰ ਆਖੀਂ। ਪਰ ਇਹ ਟੁੱਕੜ ਬੋਚ ਲੋਕ ਜਿਹੜੇ ਇਹਨਾਂ ਪਖੰਡੀ ਸਾਧਾਂ ਦੇ ਕੋਲੋਂ ਟੁੱਕੜ ਲੈ ਕੇ ਖਾਂਦੇ ਨੇ, ਉਹਨਾਂ ਦੇ ਕੋਲੋਂ ਸੋਨੇ ਦੇ ਖੰਡੇ ਇਹ ਚਾਹੁੰਦੇ ਨੇ ਸਾਨੂੰ ਮਿਲਣ ਤੇ ਸਾਡੀਆਂ ਜੇਬਾਂ ਭਰੀਆਂ ਰਹਿਣ। ਇਹਨਾਂ ਨੇ ਤੇ ਇਹਨਾਂ ਬਾਣੀ ਦੀਆਂ ਪੰਕਤੀਆਂ ਨੂੰ ਵੀ ਉਹਨਾਂ ਪਖੰਡੀ ਸਾਧਾਂ ਦੇ ਉੱਤੇ ਟਿਕਾਉਣਾ ਹੈ ਨਾ ਕਿ ਜਿਹਦਾ ਦਿੱਤਾ ਖਾ ਰਹੇ ਨੇ ਚੰਗਾ ਵੀ ਤੇ ਉਹਨੂੰ ਕਹਿਣਾ ਹੈ। ਪਖੰਡੀਆਂ ਦਾ ਦਿੱਤਾ ਖਾਂਦੇ ਨੇ ਤੇ ਪਖੰਡੀਆਂ ਨੂੰ ਚੰਗਾ ਕਹਿੰਦੇ ਨੇ। ਇਹ ਅੱਜ ਵੀ ਤੇ ਸਿਸਟਮ ਚੱਲਦਾ ਪਿਆ, ਫਰਕ ਕੋਈ ਨਹੀਂ ਹੈ। ਕਾਜ਼ੀ ਨੂੰ ਮਾੜਾ ਕਹਿਣਾ ਦੂਜੇ ਨੰਬਰ ਉੱਤੇ, ਪਹਿਲਾਂ ਆਪਣੀ ਆਪਣੇ ਵੱਲ ਝਾਤ ਮਾਰ ਕੇ ਵੇਖਣੀ ਪਵੇਗੀ। ਇੱਥੇ ਜਿਹੜਾ ਤਾਂ ਪੈਸੇ ਲੈ ਕੇ, ਜਿਹੜਾ ਧਨ ਲੈ ਕੇ ਲੀਡਰਾਂ ਦੀਆਂ ਤਾਰੀਫਾਂ ਕਰਦਾ ਹੋਵੇ, ਉਹਨਾਂ ਦੇ ਸੋਹਲੇ ਗਾਉਂਦਾ ਹੋਵੇ ਨਾ, ਉਹਨੂੰ ਤਾਂ ਸਿੱਖ ਵੀ ਨਹੀਂ ਆਖਿਆ ਜਾ ਸਕਦਾ। ਸਿੱਧੇ ਲਫ਼ਜ਼ਾਂ 'ਚ ਮੈਂ ਇੱਕ ਬੇਨਤੀ ਕਰਾਂ, ਪਾਤਸ਼ਾਹ ਨੇ ਬਾਣੀ 'ਚ ਕਹਿ ਦਿੱਤਾ, ਕਹਿੰਦੇ ਕਿਹੜੇ ਪਾਸੇ ਨੂੰ ਤੁਰ ਪਿਆ ਭਲਿਆ, ਦੁਨੀਆ ਨਾ ਸਾਲਾਹ ਜੋ ਮਰ ਵੰਝਸੀ, ਲੋਕਾਂ ਨਾ ਸਾਲਾਹ ਜੋ ਮਰ ਖਾਕ ਥੀ। ਜਿਨ੍ਹਾਂ ਨੇ ਖਾਕ ਹੀ ਹੋ ਜਾਣਾ ਹੈ, ਕਾਹਨੂੰ ਉਹਨਾਂ ਨੂੰ ਸਲਾਹੀ ਜਾਣਾ ਹੈ? ਪਰ ਹਿਸਾਬ ਕਿਤਾਬ ਹੈ ਨਾ, ਗੁਰੂ ਨੂੰ ਕੋਈ ਨਹੀਂ ਸਲਾਉਂਦਾ, ਬੰਦਿਆਂ ਨੂੰ ਸਲਾਹਿਆ ਜਾਂਦਾ ਹੈ। ਬੰਦਿਆਂ ਦੇ ਹੁਕਮਨਾਮੇ ਮੰਨੇ ਜਾਂਦੇ ਨੇ, ਗੁਰੂ ਦਾ ਹੁਕਮਨਾਮਾ ਨਹੀਂ ਮੰਨਿਆ ਜਾਂਦਾ। ਪਤਾ ਵੀ ਨਹੀਂ ਹੁੰਦਾ ਵੀ ਸਵੇਰੇ ਕਿਹੜਾ ਹੁਕਮਨਾਮਾ ਆਇਆ ਸੀ, ਇਹ ਵੀ ਨਹੀਂ ਪਤਾ ਹੁੰਦਾ। ਹਾਂ, ਕੋਈ ਬੰਦਾ ਕਹਿ ਦਵੇ ਜਿਹੜਾ ਠੱਗੀਆਂ ਮਾਰਨ ਵਾਲਾ ਹੈ, ਉਹਦੀ ਗੱਲ ਸਾਰੇ ਮੰਨਣ ਵਾਸਤੇ ਤਿਆਰ ਹੋ ਜਾਂਦੇ। ਹੁਣ ਕਾਜ਼ੀ ਵੀ ਧਾਰਮਿਕ ਗ੍ਰੰਥ ਨੂੰ ਪੜ੍ਹਦਾ ਸੀ, ਸਾਡੇ ਲੋਕ ਵੀ ਪੜ੍ਹਦੇ ਨੇ, ਆਪਾਂ ਸਾਰੇ ਵੀ ਪੜ੍ਹਦੇ ਹਾਂ, ਸਾਡੇ ਸਾਰਿਆਂ ਵਾਸਤੇ ਗੁਰੂ ਪਾਤਸ਼ਾਹ ਕਹਿ ਰਹੇ ਨੇ, ਕਹਿੰਦੇ ਹੇ ਭਲਿਆ ਜਰਾ ਚੈੱਕ ਕਰੀ ਹੁਣ ਆਪਣੇ ਅੰਦਰ, ਤੇਰਾ ਹਿਸਾਬ ਕਿਤਾਬ ਇਦਾਂ ਦਾ ਤੇ ਨਹੀਂ, ਤੂੰ ਤੇ ਨਹੀਂ ਕਿਤੇ ਠੱਗੀਆਂ ਮਾਰਦਾ, ਤੂੰ ਤੇ ਨਹੀਂ ਕਿਤੇ ਲੋਕਾਂ ਦੇ ਨਾਲ ਧੋਖਾਧੜੀ ਕਰਦਾ, ਤੂੰ ਤੇ ਨਹੀਂ ਕਿਤੇ ਰਿਸ਼ਵਤਾਂ ਲੈਂਦਾ। ਜੇ ਸਾਰੇ ਕੰਮ ਤੂੰ ਕਰਦਾ ਏ ਤੇ ਆਪਣੇ ਆਪ ਨੂੰ ਵੱਡਾ ਧਰਮੀ ਫਿਰ ਵੀ ਅਖਵਾਈ ਜਾਂਦਾ ਏ ਕਿ ਮੈਂ ਬੜੀ ਬਾਣੀ ਪੜ੍ਹਦਾ ਵਾਂ। ਕਹਿੰਦੇ ਜੇ ਉਹ ਲੋਕ ਪ੍ਰਵਾਨ ਨਹੀਂ ਨਾ ਹੋਏ ਰੱਬ ਦੇ ਦਰ ਦੇ ਉੱਤੇ ਜਿਹੜੇ ਤੇਰੇ ਤੋਂ ਪਹਿਲਾਂ ਸੀਗੇ ਇਦਾਂ ਦੇ ਕੰਮ ਕਰਨ ਵਾਲੇ, ਤੇ ਪ੍ਰਵਾਨ ਤੂੰ ਵੀ ਨਹੀਂ ਹੋਣਾ। ਬਾਟ ਪਾਰ ਘਰ ਮੂਸ ਬਿਰਾਨੋ ਪੇਟ ਭਰੈ ਅਪਰਾਧੀ, ਜਿਹੇ ਪਰਲੋਕ ਜਾਏ ਅਪਕੀਰਤ ਸੋਈ ਅਵਿਦਿਆ ਸਾਧੀ। ਕਹਿੰਦੇ ਵੇਖੋ ਬੰਦੇ ਦਾ ਹਾਲ ਪਤਾ ਕੀ, ਇਹਦਾ ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਲੋਕ ਦਾ ਮਤਲਬ ਹੋਣ ਵਾਲਾ ਸਮਾਂ ਤੇ ਪਰਲੋਕ ਦਾ ਮਤਲਬ ਆਉਣ ਵਾਲਾ ਸਮਾਂ। ਜਿਹੇ ਜਾਏ ਅਪਕੀਰਤ ਸੋਈ ਅਵਿਦਿਆ ਸਾਧੀ। ਕਹਿੰਦੇ ਇਸ ਬੰਦੇ ਨੇ ਪੁੱਠੇ ਕੰਮ ਕਰ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਬਦਨਾਮੀ ਖੱਟਣੀ, ਇਹਦੇ ਪੱਲੇ ਹੋਰ ਕੁਝ ਨਹੀਂ ਹੈ। ਇਹਦਾ ਹਿਸਾਬ ਪਤਾ ਕੀ ਬਣੇਗਾ? ਥੁੱਕਾਂ ਪਈਆਂ ਤਿੱਤ ਵਾਲਾ ਇਹ ਹਿਸਾਬ ਬਣੇਗਾ। ਇਹਨੇ ਬਦਨਾਮੀ ਖੱਟਣੀ ਹੈ ਤੇ ਸੱਚ ਦੇ ਰਾਹ ਦੇ ਉੱਤੇ ਤੇਰੇ ਕੋਲ ਤੁਰਿਆ ਨਹੀਂ ਜਾਣਾ। ਕਿਉਂ? ਕਿਉਂਕਿ ਜੀਵਨ ਦੇ ਵਿੱਚ ਇਹਨੇ ਸੁਣਿਆ ਬਹੁਤ ਹੈ ਪਰ ਸੁਣ ਕੇ ਮੰਨਿਆ ਕੁਝ ਨਹੀਂ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਹੇ ਭਲਿਆ, ਜੇ ਇਸ ਬਦਨਾਮੀ ਤੋਂ ਬਚਣਾ ਚਾਹੁੰਦਾ ਹੈ ਤਾਂ ਇੱਕ ਕੰਮ ਕਰ, ਗੁਰੂ ਦੀ ਮੱਤ ਲੈ, ਗੁਰੂ ਦੀ ਮੱਤ ਲੈ।